ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਹੋ ਸਾਰੇ? ਹੋਪ ਸੋ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਮੈਂ ਤੁਹਾਡੇ ਨਾਲ ਕਰਨੀ ਆ ਇੱਕ ਰਿਕੁਐਸਟ, ਜਿਹੜੀ ਕਿ ਮੈਂ ਬਹੁਤ ਘੱਟ ਕਰਦੀ ਹਾਂ। ਜੇ ਤੁਸੀਂ ਚੈਨਲ ਤੇ ਆਪਣੇ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ, ਸ਼ੇਅਰ, ਕਮੈਂਟ ਸਾਰਾ ਕੁਝ ਹੀ ਕਰ ਦਿਓ ਤੇ ਪਲੀਜ਼ ਆਪਣੇ ਫਰੈਂਡਸ ਨਾਲ ਵੀ ਸ਼ੇਅਰ ਕਰ ਦਿਓ। ਤੇ ਇੱਥੇ ਆਪਾਂ ਕਰਦੇ ਪਏ ਸੀ ਜੀ ਰੂਮ ਦੀ ਕਲੀਨਿੰਗ। ਬਾਹਰਲੀ ਸਾਰੀ ਕਲੀਨਿੰਗ ਹੋ ਗਈ ਸੀਗੀ। ਇੱਥੇ ਆਪਣੇ ਦੋਨੋਂ ਜਿਹੜੇ ਪਿਓ ਪੁੱਤ ਨੇ ਲੇਟ ਉੱਠਦੇ ਨੇਗੇ, ਤਾਂ ਕਰਕੇ ਰੂਮ ਦੀ ਕਲੀਨਿੰਗ ਜਿਹੜੀ ਹੁੰਦੀ ਆ ਐਂਡ ਤੇ ਹੁੰਦੀ ਆ। ਬਾਹਰ ਤਾਂ ਆਪਾਂ ਸਾਰਾ ਕੰਮ ਕਰਤਾ ਸੀਗਾ ਉਹ, ਤੇ ਫਿਰ ਮੈਂ ਜਦੋਂ ਇਹ ਦੋਨੇ ਉੱਠ ਜਾਂਦੇ ਨੇ ਨਾ, ਤੇ ਫਿਰ ਉਸ ਤੋਂ ਬਾਅਦ ਹੀ ਜਿਹੜੀ ਕਲੀਨਿੰਗ ਆ ਰੂਮ ਦੀ ਉਹ ਮੈਂ ਕਰਦੀ ਹੈਗੀ।
ਤੇ ਮੈਂ ਤੁਹਾਨੂੰ ਆਹ ਦਿਖਾ ਦਿਖਾਣਾ ਨਾ ਭੁੱਲ ਗਈ ਸੀਗੀ। ਇਹ ਮੈਂ ਹੁਨਰ ਦੇ ਲਈ ਮੰਗਾਇਆ ਸੀਗਾ, ਚੀ ਚੀਕੂ ਦਾ ਬੇਬੀ ਮੂਮੈਂਟਸ ਪਾਊਡਰ ਹੈਗਾ ਇਹ ਬੱਚਿਆਂ ਵਾਲਾ, ਤੇ ਮੈਂ ਇਹ ਔਨਲਾਈਨ ਹੀ ਔਡਰ ਕਰਿਆ ਸੀਗਾ, because ਨਾ ਮੈਨੂੰ ਹਿਮਾਲਿਆ ਦਾ ਸਹੀ, ਮਤਲਬ ਸਹੀ ਤਾਂ ਸਾਰੇ ਹੁੰਦੇ ਹੈਗੇ, ਐ ਦੀ ਗੱਲ ਨਹੀਂ, ਪਰ ਕੁਛ ਕੁਛ ਹੁੰਦਾ ਨਾ ਆਪਾਂ ਨੂੰ ਆਪਣੇ ਬੱਚੇ ਦੀ ਬੋਡੀ 'ਤੇ ਨਹੀਂ ਸਹੀ ਲੱਗਦਾ ਹੁੰਦਾ। ਮੈਂ ਕਾਫੀ ਯੂਜ਼ ਕਰਿਆ ਦੋ ਤਿੰਨ ਹਿਮਾਲਿਆ, ਮਮਾ ਅਰਥ, ਮਮਾ ਅਰਥ ਦਾ ਬਾਹਲਾ ਮਤਲਬ ਬੋਡੀ 'ਤੇ ਖੜ੍ਹਦਾ ਹੀ ਨਹੀਂ ਗਾ ਪਾਊਡਰ। ਅਤੇ ਇਹ ਮੰਗਵਾਇਆ ਸੀਗਾ ਮੈਂ, ਅਤੇ ਮੈਨੂੰ ਇਹ ਸੀਰੀਅਸਲੀ ਬਹੁਤ ਵਧੀਆ ਲੱਗਿਆ। ਇਹ ਮੈਂ ਤਾਂ ਦੱਸ ਰਹੀ ਹਾਂ ਵੀ ਤੁਹਾਡੇ ਵੀ ਅਗਰ ਹੈ ਨਾ ਛੋਟੇ ਬੱਚੇ ਹੈਗੇ ਘਰੇ, ਤਾਂ ਤੁਸੀਂ ਚੀਕੂ ਦਾ ਜਿਹੜਾ ਬੇਬੀ ਪਾਊਡਰ ਆ ਉਹ ਤੁਸੀਂ ਯੂਜ਼ ਕਰ ਸਕਦੇ ਹੋਗੇ। ਇਹਦੀ ਜਿਹੜੀ ਪ੍ਰਾਈਜ਼ ਹੈ ਇਹਦਾ ਜਿਹੜਾ ਵਨ ਏਟੀ ਨਾਈਨ ਕੁਛ ਹੈਗਾ, ਅਤੇ ਮੈਨੂੰ I think ਇਹ ਸਸਤਾ ਹੀ ਮਿਲਿਆ ਸੀ, ਅਤੇ ਮੈਂ ਰੇਟ ਭੁੱਲ ਗਈ ਵੀ ਇਹਦਾ ਕੀ ਸੀਗਾ। ਇੱਕ ਇਹ ਅਤੇ ਇੱਕ ਮੈਂ ਮੰਗਵਾਇਆ ਸੀ, ਮੈਂ ਕਿੱਥੇ ਰੱਖ ਕੇ ਭੁੱਲ ਗਈ, ਮੈਨੂੰ ਸਮਝ ਨਹੀਂ ਲੱਗਦਾ, ਇੱਕ ਮਿੰਟ ਆ ਸੀ। ਅਤੇ ਬਾਕੀ ਸਾਰੇ ਪ੍ਰੋਡਕਟ, ਇੱਕ ਸ਼ੈਂਪੂ ਮੰਗਾਇਆ ਸੀ ਮੈਨੇ ਅਤੇ ਇੱਕ ਆਹ ਸੋਪ ਮੰਗਾਏ ਸੀ। ਇਹ ਮੰਗਾਇਆ ਮੈਂ ਮਮਾ ਅਰਥ ਦੇ। ਮੈਂ ਕਿਹਾ ਵੀ ਚਲੋ ਬਾਕੀ ਸਾਰੇ ਪ੍ਰੋਡਕਟ ਆਪਾਂ ਮਮਾ ਅਰਥ ਦੇ ਯੂਜ਼ ਕਰ ਲਿਆ ਕਰਾਂਗੇ, ਪਾਊਡਰ ਮੈਂ ਚੀਕੂ ਦਾ ਲੈ ਆਇਆ ਕਰੂੰਗੀ। ਅਤੇ ਇਹ ਹਲੇ ਮੈਂ ਵੈਸੇ ਟਰਾਈ ਨਹੀਂ ਕਰਿਆ, ਮੈਂ ਟਰਾਈ ਕਰਨਾ ਗਾ, because ਹਲੇ ਨਾ ਪੁਰਾਣਾ ਵਾਲਾ ਸੋਪ ਜਿਹੜਾ ਸੀਗਾ ਉਹ ਪਿਆ ਸੀਗਾ। ਅਤੇ ਇਹ ਦੋ ਸੀਗੀ ਪੈਕਿੰਗ, ਇਹ ਦੋ ਫੋਰਟੀ ਨਾਈਨ, ਟੂ ਫੋਰਟੀ ਨਾਈਨ ਦੀ ਕੁਛ ਪੈਕਿੰਗ ਆ ਗਈ। ਅਤੇ ਇਹਨੂੰ ਵੀ ਮੈਂ ਜਦੋਂ ਟਰਾਈ ਕਰੂੰਗੀ ਮੈਂ ਤੁਹਾਨੂੰ ਜ਼ਰੂਰ ਦੱਸੂੰਗੀ। ਪਰ ਮਮਾ ਅਰਥ ਦਾ ਜਿਹੜਾ ਸ਼ੈਂਪੂ ਆ ਨਾ ਉਹ ਬਹੁਤ ਵਧੀਆ ਗਾ, ਬਹੁਤ ਵਧੀਆ ਬੈਸਟ ਹੈਗਾ, ਤੁਸੀਂ ਵੀ ਟਰਾਈ ਕਰ ਸਕਦੇ ਹੋ।
ਹਾਂਜੀ, ਤੇ ਇਸ ਤੋਂ ਬਾਅਦ ਆਪਾਂ ਆ ਗਏ ਸੀਗੇ ਕਿਚਨ ਦੇ ਵਿੱਚ। ਮੈਂ ਬਣਾਉਣੀ ਸੀਗੀ ਦਾਲ। ਅੱਜ ਕੱਲ੍ਹ ਨਾ ਕੁਛ ਚੱਲ ਨਹੀਂ ਰਿਹਾ ਸਹੀ, ਮਤਲਬ ਕਿ ਦਾਲ ਕਈ ਵਾਰ ਮੈਂ ਸ਼ਾਮੀ ਬਣਾ ਦਿੰਦੀ ਹਾਂ, ਕਈ ਵਾਰ ਸਵੇਰੇ ਬਣਾ ਦਿੰਦੀ ਹਾਂ, ਕੁਛ ਮਤਲਬ ਇੱਦਾਂ ਹੀ ਹੋ ਰਹੀ ਆ। ਅੱਗੇ ਤਾਂ ਮਤਲਬ ਇੱਕੋ ਹੀ ਪੱਕਾ ਹੁੰਦਾ ਸੀ ਵੀ ਸ਼ਾਮ ਨੂੰ ਬਣਾਉਂਦੀ ਹੁੰਦੀ ਸੀ, ਹੁਣ ਮਤਲਬ ਕਿ ਬਸ ਮਨ 'ਤੇ ਆਈ ਦੀ ਆ, ਜਦੋਂ ਜੀਅ ਕਰਦਾ ਬਣਾ ਦਈਦੀ ਆ। ਇੱਥੇ ਮੈਂ ਪਕੌੜੇ ਮੰਗਾਏ ਹੋਏ ਸੀ, ਡੈਡੀ ਪਕੌੜੇ ਲੈਣ ਗਏ ਹੋਏ ਸੀ। ਚਲੋ ਮੈਂ ਕਿਹਾ ਜਿੰਨਾ ਚਿਰ ਡੈਡੀ ਪਕੌੜੇ ਲੈ ਕੇ ਆਉਣਗੇ ਤੇ ਆਪਾਂ ਓਨਾ ਚਿਰ ਮਸਾਲਾ ਵਗੈਰਾ ਜਿਹੜਾ ਉਹ ਭੁੰਨ ਦਿੰਦੇ ਹੈਗੇ। ਤੇ ਇੱਥੇ ਬਸ ਮੈਂ ਉਹੀ ਕੰਮ ਕਰਦੀ ਪਈ ਸੀਗੀ।
ਤੇ ਹੋਰ ਦੱਸੋ ਜੀ, ਮੌਸਮ ਦਾ ਕੀ ਹਾਲ ਚਾਲ ਆ? ਆਪਣੇ ਵੱਲ ਤਾਂ ਸੱਚੀ ਬਹੁਤ ਗਰਮੀ ਆ, ਬਰਨਾਲੇ ਜ਼ਿਲ੍ਹੇ ਦੇ ਵਿੱਚ ਬੁਰਾ ਹਾਲ ਆ। ਵੈਸੇ ਤਾਂ ਸਾਰੇ ਪੰਜਾਬ 'ਚ ਹੀ ਬੁਰਾ ਹਾਲ ਆ, ਇਸ ਵਾਰ ਬਹੁਤ ਜ਼ਿਆਦਾ ਗਰਮੀ ਲੱਗ ਰਹੀ ਆ। ਉਹ ਕਹਿੰਦੇ ਹੁੰਦੇ ਨਾ, ਆਪਾਂ ਭੁੱਲ ਜਾਂਦੇ ਆ, ਗਰਮੀ ਤਾਂ ਹਰੇਕ ਵਾਰੀ ਬਹੁਤ ਪੈਂਦੀ ਹੁੰਦੀ ਆ, ਪਰ ਪਤਾ ਨਹੀਂ ਕਿਉਂ ਇਸ ਵਾਰ ਮੈਨੂੰ ਐ ਲੱਗ ਰਿਹਾ ਵੀ ਕੁਛ ਜ਼ਿਆਦਾ ਹੀ ਪੈ ਰਹੀ ਆ। ਕੀ ਤੁਹਾਨੂੰ ਵੀ ਐ ਲੱਗ ਰਿਹਾ ਵੀ ਇਸ ਵਾਰ ਜ਼ਿਆਦਾ ਗਰਮੀ ਆ? ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਕੁਛ ਥੋੜ੍ਹਾ ਉਹ ਕਹਿੰਦੇ ਹੁੰਦੇ ਨੇ ਨਾ, ਮਤਲਬ ਕਿ ਪੋਲਿਊਸ਼ਨ ਵੱਧ ਰਿਹਾ, ਠੀਕ ਹੈ, ਦਰੱਖਤ ਲੋਕ ਕੱਟੀ ਜਾ ਰਹੇ ਨੇ, ਲਗਾ ਰਹੇ ਨਹੀਂ, ਕੱਟੀ ਜਾ ਰਹੇ ਨੇ, ਤਾਂ ਕਰਕੇ ਜਿਹੜਾ ਇਨਵਾਇਰਮੈਂਟ ਆ ਉਹ ਬਹੁਤ ਜ਼ਿਆਦਾ ਮਤਲਬ ਕਿ ਹੀਟ ਛੱਡਣ ਲੱਗ ਗਿਆ, ਠੀਕ ਹੈ। ਉਹ ਤਾਂ ਕਹਿੰਦੇ ਹੁੰਦੇ ਆ ਕੁਦਰਤ ਨਾਲ ਜੇ ਖਿਲਵਾੜ ਕਰਾਂਗੇ ਤਾਂ ਕੁਦਰਤ ਤਾਂ ਬਦਲਾ ਲਊਗੀ ਹੀ, ਹੈ ਨਾ? ਬਸ ਉਹੀ ਕੰਮ ਹੋ ਰਿਹਾ ਗਾ। ਤੇ ਚਲੋ ਜੀ, ਆਪਾਂ ਦਾਲ ਵਗੈਰਾ ਬਣਾ ਕੇ, ਮੈਨੂੰ ਭੁੱਖ ਲੱਗੀ ਆਈ ਸੀ ਤੇ ਫਿਰ ਮੈਂ ਕਿਹਾ ਚਲੋ ਚਾਹ ਨਾਲ ਬਿਸਕੁਟ ਖਾ ਲੈਂਦੇ ਆਂਗੇ, ਨਾਲ ਚਾਹ ਪੀਤੀ ਜਾਊਗੀ।
ਅਨੂ, ਮੋਨੂ, ਕਿੱਥੇ ਜਾਣਾ ਪੁੱਤ? ਬਾਹਰ ਜਾਣਾ? ਚਾਹ ਪੀ ਲਾਂ ਮੈਂ, ਫੇਰ ਚੱਲਦੇ ਆ, ਦਾਦੀ ਕੋਲੇ ਚੱਲਾਂਗੇ ਬਾਹਰ।
ਨਹਾ ਧੋ ਕੇ ਰੈਡੀ ਸ਼ੈਡੀ ਹੋ ਗਿਆ। ਹੁਣ ਪਤਾ ਨਹੀਂ ਬਸ ਇਹਦੀਆਂ ਜਿੱਦਾਂ ਸ਼ੁਰੂ ਹੋ ਗਈਆਂ ਵੀ ਹੁਣ ਮੈਨੂੰ ਬਾਹਰ ਲੈ ਜਾਓ। ਸੱਚੀ ਬਹੁਤ ਜਿੱਦ ਕਰਦਾ, ਬਹੁਤ ਉਹ ਕਰਦਾ ਵੀ ਬਸ ਮੈਂ ਬਾਹਰ ਜਾਣਾ, ਬਾਹਰ ਜਾਣਾ, ਬਾਹਰ ਜਾਣਾ। ਇਸ ਤੋਂ ਬਾਅਦ ਇਹ ਲੱਗ ਗਿਆ ਸੀਗਾ ਲੇਜ਼ ਖਾਣ। ਕਿਵੇਂ ਨਾ ਕਿਵੇਂ ਇਹਨੂੰ ਮੈਂ ਖੇਡ ਲਾਇਆ ਸੀਗਾ, ਚਲੋ ਮਸਾਂ ਲੱਗਦਾ ਖੇਡ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਸਾਰੇ? ਮੈਂ ਕਰ ਰਹੀ ਹਾਂ ਆਪਣੇ ਸੂਟ ਦੀ ਵੇਟ, ਜਿਹੜਾ ਕਿ ਇਹਨਾਂ ਦੀ ਦੁਕਾਨ ਦੇ ਕੋਲੇ ਮਤਲਬ ਹੈਗੇ ਨੇ ਸਟਿਚਿੰਗ ਵਾਲੇ ਆਂਟੀ, ਉਹਨਾਂ ਕੋਲ ਗਿਆ ਹੋਇਆ ਸਟਿਚ ਦੇ ਲਈ। ਇੱਕ ਮਹੀਨੇ ਤੋਂ ਵੱਧ ਹੋ ਗਿਆ, ਮੈਨੂੰ ਵੀ ਨਹੀਂ ਯਾਦ, ਉਹਨਾਂ ਨੂੰ ਵੀ ਨਹੀਂ ਯਾਦ। ਤੇ ਬਸ ਉਹ ਆ ਜਾਵੇ, ਉਸ ਤੋਂ ਬਾਅਦ ਮੈਂ ਰੈਡੀ ਹੋਊਂਗੀ, ਫਿਰ ਅਸੀਂ ਜਾਣਾ ਗਾ ਗੁਰਦੁਆਰਾ ਸਾਹਿਬ। ਉਹਨਾਂ ਨੂੰ ਰੈਡੀ ਸ਼ੈਡੀ ਮੈਂ ਕਰਤਾ, ਬਸ ਮੇਰਾ ਰਹਿ ਗਿਆ ਤਿਆਰ ਹੋਣਾ ਤੇ ਆਪਾਂ ਚੱਲਾਂਗੇ ਗੁਰਦੁਆਰਾ ਸਾਹਿਬ। ਬਣੇ ਰਹੋ ਜੀ ਆਪਣੇ ਵਲੌਗ ਦੇ ਨਾਲ। ਜੀ ਮੇਰਾ ਸੂਟ ਆ ਗਿਆ ਤੇ ਆਪਾਂ ਪਾ ਵੀ ਲਿਆ। ਤੇ ਇਹ ਮੈਂ ਪਲਾਜੋ ਸੂਟ ਸਟਿਚ ਕਰਾਇਆ ਗਾ, palazzo like pant palazzo type ਜਿਹਾ ਜਿਹੜਾ ਹੁੰਦਾ। ਹੁਣ ਮੈਂ ਇਹਦੀ ਨਾ ਦੁਪੱਟਾ ਲੱਭਣਾ ਗਾ, ਜਿਹੜਾ ਕਿ ਮੈਨੂੰ ਪਤਾ ਨਹੀਂ ਮੈਂ ਕਿੱਥੇ ਰੱਖਿਆ ਸੀਗਾ, ਸ਼ਾਇਦ ਮੰਮੀ ਨੇ ਰੱਖਿਆ ਸੀ, ਪਤਾ ਨਹੀਂ ਮੈਂ ਰੱਖਿਆ ਸੀ। ਹੋਣਾ ਤਾਂ ਇੱਥੇ ਚਾਹੀਦਾ, because ਇਹਦੇ ਨਾਲ ਦੇ ਜਿਹੜੇ ਅਸੀਂ ਉਦੋਂ ਸੂਟ ਲਏ ਸੀ ਨਾ, ਉਦੋਂ ਇੱਥੇ ਹੀ ਰੱਖੇ ਸੀ ਸਾਰੇ ਦੁਪੱਟੇ, ਪਰ ਹੁਣ ਕੁਛ ਕਹਿ ਨਹੀਂ ਸਕਦੇ ਹੈਗੇ। ਜੇ ਨਾ ਲੱਭਿਆ ਮੇਰਾ ਸਾਰਾ ਕੰਮ ਵਿਗੜ ਜਾਣਾ। ਮੈਂ ਦੁਪੱਟਾ ਲੱਭ ਕੇ ਫਿਰ ਗੱਲ ਕਰਦੀ ਹਾਂ। ਜੀ ਦੁਪੱਟਾ ਲੱਭ ਗਿਆ ਮੈਨੂੰ ਇਹਦਾ, ਸ਼ੁਕਰ ਆ ਸੌਖਾ ਹੀ ਲੱਭ ਗਿਆ। ਤੇ ਐਵੇਂ ਆ ਨਾ ਇਹਦਾ ਵਾਈਟ, ਇਹਦਾ ਐਵੇਂ ਪਲਾਜ਼ੋ ਆ ਤੇ ਨਾਲ ਇਦਾਂ ਹੀ ਬਸ ਦੁਪੱਟਾ ਗਾ ਮੇਰਾ। ਤੇ ਚਲੋ ਜੀ, ਆਪਾਂ ਹੁਣ ਤਿਆਰ ਸ਼ਿਆਰ ਹੋ ਜਾਈਏ।
ਇੱਧਰ ਦੇਖ, ਅਸੀਂ ਚੱਲੇ ਗੁਰਦੁਆਰੇ, ਹਨਾ?
ਹਾਂਜੀ, ਅਸੀਂ ਚੱਕੀ ਸਕੂਟਰੀ ਤੇ ਚੱਲ ਪਏ ਸੀਗੇ ਗੁਰਦੁਆਰਾ ਸਾਹਿਬ ਵੱਲ ਨੂੰ। ਇੱਥੇ ਹੁਨਰ ਜਿੱਦ ਕਰ ਰਿਹਾ ਸੀਗਾ ਵੀ ਮੈਂ ਨਾ ਅੱਗੇ ਬੈਠਣਾ ਗਾ ਪਾਪਾ ਦੇ ਨਾਲ, ਤੇ ਮੈਂ ਇੱਥੇ ਕਹਿ ਰਹੀ ਸੀ ਵੀ ਆਉਂਦੇ ਟਾਈਮ ਬਹਿ ਜੀ, ਆਉਂਦੇ ਟਾਈਮ ਬਹਿ ਜੀ। ਪਰ ਪਤਾ ਗਾ ਇਹਨੂੰ ਵੀ ਪਤਾ ਗਾ ਵੀ ਮੇਰੇ ਨਾਲ ਧੋਖਾ ਕਰ ਜਾਂਦੇ ਨੇ ਕਿ ਮੈਨੂੰ ਲਾਰਾ ਲਾ ਦਿੰਦੇ ਨੇ ਤੇ ਮੇਰਾ ਕੰਮ ਕਰਦੇ ਨਹੀਂ ਹੈਗੇ। ਅੱਗੇ ਥੋੜ੍ਹਾ ਜਿਹਾ ਐ ਨਾ ਡਿੱਗਣ ਦਾ ਖਤਰਾ ਹੁੰਦਾ, ਕਈ ਵਾਰ ਬੈਠ ਵੀ ਜਾਂਦੇ ਤੇ ਪਾਪਾ ਬਿਠਾ ਤਾਂ ਲੈਂਦੇ ਨੇ, ਪਰ ਐ ਹੁੰਦਾ ਵੀ ਚਲੋ ਪਿੱਛੇ ਬੱਚਾ ਆਰਾਮ ਨਾਲ ਬੈਠਦਾ ਤੇ ਮੂਹਰੇ ਇਹ ਵੀ ਫਿਰ ਕੰਫਰਟੇਬਲੀ ਜਿਹੜੀ ਆ ਡਰਾਈਵ ਕਰ ਲੈਂਦੇ ਨੇਗੇ, ਹੈ ਨਾ। ਤੇ ਦੇਖੋ, ਆਪਾਂ ਇੱਥੇ ਪਹੁੰਚ ਗਏ ਸੀ ਗੁਰਦੁਆਰਾ ਸਾਹਿਬ। ਅੱਜ ਮਤਲਬ ਕਿ ਜ਼ਿਆਦਾ ਸਟਾਲਸ ਵਗੈਰਾ ਦੁਕਾਨਾਂ ਨਹੀਂ ਲੱਗੀਆਂ ਹੋਈਆਂ, ਘੱਟ ਹੀ ਨੇ, ਅੱਗੇ ਤਾਂ ਬਹੁਤ ਜ਼ਿਆਦਾ ਨੇ। ਬਟ ਜਿਹੜੇ ਨਾ ਖਾਸ ਦਿਨ ਹੁੰਦੇ ਨੇਗੇ, ਕੁਛ ਕਹਿ ਦਈਏ ਐਤਵਾਰ ਦਾ ਦਿਨ, ਕੋਈ ਮੱਸਿਆ, ਪੂਰਨਮਾਸੀ, ਸੰਗਰਾਂਦ, ਇੱਦਾਂ ਦੇ ਜਿਹੜੇ ਦਿਨ ਹੁੰਦੇ ਨੇ, ਉਸ ਦਿਨਾਂ ਦੇ ਵਿੱਚ ਇੰਨਾ ਜ਼ਿਆਦਾ ਰਸ਼ ਹੁੰਦਾ ਨਾ, ਬਸ ਬਹੁਤ ਮਤਲਬ ਕਿ ਸੰਗਤ ਹੁੰਦੀ ਹੈਗੀ ਤੇ ਦੁਕਾਨਾਂ ਵੀ ਸਾਰੀਆਂ ਸਜੀਆਂ ਹੁੰਦੀਆਂ ਨੇ, ਬਹੁਤ ਸੋਹਣਾ ਲੱਗਦਾ ਹੁੰਦਾ ਸਾਰਾ ਕੁਛ। ਉਹ ਐਂਡ ਤੱਕ ਦੁਕਾਨਾਂ ਸਜੀਆਂ ਹੁੰਦੀਆਂ ਨੇਗੀਆਂ। ਆ I think ਮਤਲਬ ਕਿ ਉਹ ਸੀਗਾ ਅੱਜ ਸੋਮਵਾਰ ਦਾ ਦਿਨ ਸੀਗਾ ਤੇ ਤਾਂ ਕਰਕੇ ਮਤਲਬ ਕਿ ਇੰਨਾ ਇਕੱਠ ਨਹੀਂ ਸੀਗਾ। ਮੰਗਲਵਾਰ ਦਾ ਦਿਨ, ਸੋਮਵਾਰ ਮੰਗਲਵਾਰ ਦਾ ਦਿਨ ਆ ਕੁਛ। ਤੇ ਬਸ ਇੱਧਰ ਅਸੀਂ ਅੰਦਰ ਟੇਕਿਆ ਮੱਥਾ ਤੇ ਮੱਥਾ ਟੇਕਣ ਤੋਂ ਬਾਅਦ ਅਸੀਂ ਪ੍ਰਸ਼ਾਦ ਲੈ ਲਿਆ ਸੀ ਤੇ ਹੁਨਰ ਨੇ ਲੈਣੀ ਸੀਗੀ, ਉਹਨੂੰ ਐ ਸੀਗਾ ਵੀ ਮੈਨੂੰ ਬਸ ਮੈਨੂੰ ਕੋਈ ਖੇਡ ਦਵਾ ਦੇਣ, ਬਸ ਉਹਨੂੰ ਅਸੀਂ ਬਾਹਰ ਆ ਕੇ ਕੋਈ ਖੇਡ ਦਵਾਤੀ ਸੀਗੀ। ਤੇ ਮੈਂ ਕੜਾ ਲੈਣਾ ਸੀਗਾ, ਮੈਂ ਲੈ ਲਿਆ ਸੀਗਾ ਕੜਾ। ਤੇ ਫਿਰ ਅਸੀਂ ਬਸ ਜੀ ਚੱਕੀ ਸਕੂਟਰੀ ਤੇ ਆਪਾਂ ਤੁਰ ਪਏ ਘਰ।
ਹਾਂਜੀ, ਅਸੀਂ ਜਾ ਆਏ ਸੀਗੇ ਗੁਰਦੁਆਰਾ ਸਾਹਿਬ ਤੇ ਹੁਨਰ ਲੈ ਕੇ ਆਇਆ ਹੈਗਾ ਉੱਥੋਂ ਬਾਲ। ਪਹਿਲਾਂ ਤਾਂ ਨਾ ਇਹ ਵੱਡਾ ਟਰੈਕਟਰ ਸੀਗਾ ਉੱਥੇ ਪਿਆ, ਉਹਦੇ ਉੱਪਰ ਛੋਟਾ ਪਿਆ ਸੀ। ਐਡਾ ਸ਼ੈਤਾਨ ਆ, ਇਹਨੇ ਉੱਪਰਲਾ ਛੋਟਾ ਨਹੀਂ ਚੱਕਿਆ, ਥੱਲੋਂ ਜਿਹੜਾ ਵੱਡਾ ਪਿਆ ਸੀ ਨਾ ਉਹ ਕੱਢਿਆ। ਤੇ ਉਹ ਹੁਣ ਲੈ ਕੇ ਆਇਆ। ਇਹ ਕੀ ਲੈ ਕੇ ਆਇਆ ਪੁੱਤ ਤੂੰ? ਬਾਲ ਲੈ ਕੇ ਆਇਆ ਸੀ ਮੈਂ ਪੁੱਤ। ਹਾਏ ਗੁੱਡ ਬੋਏ, ਖੇਡ ਲਾ। ਜਿੰਮੀ ਨੂੰ ਕਹਿ ਦੇ ਕਿ ਜਿੰਮੀ ਖੇਡ ਲਾ।
ਹਾਂਜੀ, ਇੱਥੇ ਕਰਦੇ ਹਾਂ ਕਿ ਆਪਾਂ ਆਪਣੇ ਬਲੌਗ the and ਤੇ ਪਲੀਜ਼ ਇੱਕ ਵਾਰ ਫਿਰ ਰਿਕੁਐਸਟ ਹੈ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਸਾਰਾ ਕੁਝ ਕਰ ਦਿਓ ਜੀ। ਓਕੇ ਜੀ, ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ। Bye bye.